ਜੀ। ਅਨਾਰ ਦੇਖ ਸਕਦੇ ਹੋ ਵੀ।
ਅਨਾਰ 1600 ਰੁਪਏ ਦਾ ਜੀ।
ਠੀਕ ਹੈ ਜੀ, 1600 ਦੀ ਪੇਟੀ ਹੈ ਜੀ।
ਇਹ ਨਿਕਲੂਗਾ 9.5 ਕਿਲੋ ਨਿਕਲੂਗਾ, 11 ਕਿਲੋ ਕੰਡੇ ਤੇ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਦੇਖ ਸਕਦੇ ਹੋ ਪੇਟੀ ਦੇ ਕੁਆਲਿਟੀ ਵੀ ਨੰਬਰ 1 ਹੈ ਜੀ। ਤੇ ਆਹ ਬਾਈ ਜੀ ਕਿਹੜੀ ਆ ਗਈ ਖਜੂਰ?
ਇਹ ਵੀ ਖਜੂਰੀ ਹੈ ਫਰਦ, ਇਹ 90 ਰੁਪਏ ਦਾ ਪੈਕਟ ਹੈ।
ਠੀਕ ਹੈ ਜੀ, ਠੀਕ ਹੈ ਜੀ। ਆਹ 90 ਰੁਪਏ ਦਾ ਪੈਕਟ ਮਿਲ ਜੂਗਾ ਜੀ, ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਦੇਖ ਸਕਦੇ ਹੋ।
ਆ ਪਿਆ, ਆ ਪਿਆ।
ਇਹ ਬਾਈ ਜੀ ਕਿੱਥੋਂ ਦੀ ਹੈ ਵੈਸੇ ਖਜੂਰ?
ਇਹ ਰਾਕ ਦੀ ਸਾਈਡ ਦੀ ਹੁੰਦੀ ਹੈ ਬਸ।
ਠੀਕ ਹੈ ਜੀ,
ਹਾਂ,
ਮੇਰਾ ਕੰਮ ਇਸੇ ਦਾ ਹੀ ਕਰਦੇ ਆ, ਆਲੂ ਪਿਆਜ਼ ਲਸਣ ਵਗੈਰਾ ਜੀ।
ਠੀਕ ਹੈ ਜੀ। ਤੇ ਆਲੂ ਬਾਰੇ ਦਿਓ ਬਾਈ ਜੀ ਜਾਣਕਾਰੀ। ਆ ਚਿੱਟਾ ਆਲੂ ਹੈ ਜੀ, ਇਹ ਨਵਾਂ ਆਲੂ ਹੈ ਬਾਈ।
ਇਹ ਚਿੱਟਾ ਆਲੂ ਆ ਬਾਈ ਜੀ, ਇਹ ਨਵਾਂ ਆਲੂ ਆ ਚਿੱਟਾ ਜੀ।
ਇਹਦਾ ਕੀ ਰੇਟ ਚੱਲ ਰਿਹਾ ਜੀ?
ਇਹ ਇਸ ਟਾਈਮ ਅੱਜ ਵਿਕਿਆ ਹੈਗਾ ਜੀ 800 ਤੋਂ ਲੈ ਕੇ 850 ਦੇ ਵਿੱਚ ਵਿੱਚ ਗੱਟਾ ਵਿਕਿਆ, 50 ਕਿਲੋ ਦਾ ਹੁੰਦਾ ਜੀ ਨਵਾਂ ਆਲੂ।
ਗੱਟਾ 50 ਕਿਲੋ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ,
ਇਹ ਇਸ ਟਾਈਮ ਅੰਮ੍ਰਿਤਸਰ ਤੇ ਜਲੰਧਰ ਸਾਈਡ ਦਾ ਆਲੂ ਜ਼ਿਆਦਾ ਚੱਲਦਾ ਪਿਆ, ਖੰਨਾ ਸਾਈਡ, ਅੰਮ੍ਰਿਤਸਰ ਤੇ ਜਲੰਧਰ, ਇਹ ਤਿੰਨ ਚਾਰ ਏਰੀਆ ਚੱਲਦੇ ਪਏ ਆ ਜੀ।
ਠੀਕ ਹੈ ਜੀ। ਉਹ ਜੀ ਉਹ ਆ ਰਿਹਾ ਇੱਥੇ ਜੀ।
ਹਾਂਜੀ, ਉਧਰੋਂ ਅਸੀਂ ਸਾਡਾ ਜਿਵੇਂ ਸੌਦਾ ਹੋ ਜਾਂਦਾ ਜਾਂ ਜਿਵੇਂ ਵਿਚਾਰਾਂ ਨਾਲ ਭਰਾ ਜਿਹੜੇ ਆਪਣੇ ਹੁੰਦੇ ਆ, ਉਹਨਾਂ ਨਾਲ ਫੋਨ ਤੇ ਮਾਲ ਮੰਗਾ ਲਈਦਾ ਤੇ ਫਿਰ ਉਹ ਕਰਕੇ ਸਾਨੂੰ ਡੀਲ ਵੀ ਕਰ ਲੈਂਦੇ, ਸੌਦਾ ਵੀ ਕਰ ਲੈਂਦੇ ਆ ਜਾਂ ਕਈ ਵਾਰ ਵਿਕਰੀ ਤੇ ਵੀ ਭੇਜ ਦਿੰਦੇ ਆ ਮਾਲ ਵੀ, ਇਸ ਤਰ੍ਹਾਂ ਵਿਕਦਾ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਲਓ ਬਈ ਕਿਸਾਨ ਵੀਰੋ, ਆਹ ਆਲੂ ਚਿੱਟਾ ਆਲੂ ਆ ਗਿਆ। ਤੇ ਹੋਰ ਬਾਈ ਜੀ ਆਪਣੇ ਕੋਲੇ ਕਿਹੜਾ ਆਲੂ ਚੱਲ ਰਿਹਾ?
ਇੱਕ ਆਹ ਲਾਲ ਆਲੂ ਨਵਾਂ ਆਇਆ ਜੀ।
ਲਓ ਜੀ, ਆਹ ਲਾਲ ਆਲੂ ਆ ਗਿਆ ਬਈ, ਜਿਹੜੇ ਲਾਲ ਆਲੂ ਖਾਣ ਦੇ ਸ਼ੌਕੀਨ ਹੈ। ਲਓ ਵੀ ਦੋਸਤੋ, kotkapura sabji ਮੰਡੀ ਦੇ ਵਿੱਚ ਅੱਜ ਛੋਲੀਆ ਆਇਆ।
ਆਪਣੇ ਬਾਈ ਦੇ ਪੇਜ ਦਾ ਕੀ ਨਾਮ ਆ?
ਛੋਲੀਏ ਬਾਰੇ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਕੀ ਹਾਲ ਆ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਇਹ ਬਾਈ ਛੋਲੀਆ ਅੱਜ ਹੀ ਆਇਆ?
ਹਾਂਜੀ, ਅੱਜ ਹੀ ਪਹਿਲੇ ਦਿਨ ਆਇਆ ਬਾਈ।
ਠੀਕ ਹੈ ਜੀ। ਤੇ ਕਿੱਥੋਂ ਦਾ ਬਾਈ ਇਹ?
ਇਹ ਐਮਪੀ ਤੋਂ ਆਉਂਦਾ ਵੀਰੇ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ kotkapura ਸਬਜ਼ੀ ਮੰਡੀ ਦੇ ਵਿੱਚ। ਸਬਜ਼ੀ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੀ ਸਬਜ਼ੀ ਮੰਡੀ ਭਰੀ ਪਈ ਹੈ। ਹਰ ਇੱਕ ਜਿਹੜੀ ਸਬਜ਼ੀ ਆਈ ਹੈ, ਜਿਹੜੀ ਹੁਣ ਚੱਲ ਰਹੀ ਹੈ, ਸਬਜ਼ੀ ਦੇ ਨਾਲ ਨਾਲ ਫਰੂਟ ਵੀ ਆਇਆ। ਵੀਡੀਓ ਨਾਲ ਜੁੜੇ ਰਹੋ ਜੇ, ਆਪਾਂ ਕਰਾਉਣੇ ਆ ਗੱਲਬਾਤ ਵੀ ਕੀ ਰੇਟ ਚੱਲ ਰਿਹਾ। kotkapura ਦੀ ਪੰਜਾਬ ਦੀ ਸਭ ਤੋਂ ਮਸ਼ਹੂਰ ਸਬਜ਼ੀ ਮੰਡੀ ਹੈ। ਤੇ ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਕਰਦੇ ਹਾਂ ਗੱਲਬਾਤ। ਲਓ ਜੀ ਕਿਸਾਨ ਵੀਰੋ, ਹੁਣ ਆਪਾਂ ਆ ਗਏ ਹਾਂ ਫਰੂਟਾਂ ਵਾਲੀ ਫਰਮ ਤੇ, ਇਹ ਰਾਮਦਾਸ ਐਂਡ ਸਨਸ। ਇੱਥੋਂ ਤੁਹਾਨੂੰ ਮਿਲੂਗੀ ਇੱਕ ਨੰਬਰ ਕੁਆਲਿਟੀ ਫਰੂਟਾਂ ਦੀ, ਇੱਕ ਨੰਬਰ ਕੁਆਲਿਟੀ ਜਮਾਂ ਟੌਪ ਦੀ ਜਿਹੜੀ ਚੱਲ ਰਹੀ ਹੈ। ਬਾਕੀ ਬਾਬੂ ਜੀ ਆਪਾਂ ਨੂੰ ਆਪ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਬਾਬੂ ਜੀ ਨਾਮ ਕੀ ਹੈ ਜੀ?
ਮੇਰਾ ਨਾਮ ਅਨਿਲ ਦਾਬੜਾ,
ਠੀਕ ਹੈ ਜੀ। ਇਹ ਫਰਮ ਕਿੰਨੇ ਨੰਬਰ ਆਈ ਆਹ?
ਫਰਮ ਫੜ ਨੰਬਰ 30 ਜੀ।
ਫੜ ਨੰਬਰ 30 ਹੈ ਜੀ। ਤੇ ਸਾਨੂੰ ਫਰੂਟ ਬਾਰੇ ਦਿਓ ਜੀ ਜਾਣਕਾਰੀ। ਫਰੂਟ ਸਭ ਤੋਂ ਪਹਿਲਾਂ ਆਹ ਕਿਹੜਾ ਅੰਗੂਰ ਆ?
ਇਹ ਚਾਈਨਾ ਅੰਗੂਰ, ਇਹ 1500 ਰੁਪਏ ਦਾ ਜੀ, 7 ਕਿਲੋ ਹੁੰਦਾ ਜੀ ਇਹ।
ਅੱਛਾ ਜੀ, ਆਹ ਚਾਈਨਾ ਅੰਗੂਰ ਆ ਗਿਆ ਕਿਸਾਨ ਵੀ। ਠੀਕ ਹੈ ਜੀ। ਆਹ 1500 ਦੀ ਆਪਾਂ ਨੂੰ ਪੇਟੀ ਮਿਲ ਜੂ ਜੀ 7 ਕਿਲੋ ਦੀ।
ਹਾਂ,
ਠੀਕ ਹੈ ਜੀ।
ਕੀਵੀ 725 ਰੁਪਏ
ਤੇ ਲਓ ਜੀ, ਕੀਵੀ ਜਿਹੜੀ 725 ਦੀ ਪੇਟੀ ਹੈ ਕਿ ਕਿਲੋ ਜੀ?
ਟਰੇ, 30 ਪੀਸ ਹੁੰਦੇ ਆ।
ਅੱਛਾ ਜੀ, ਠੀਕ ਹੈ ਜੀ। 30 ਪੀਸ ਹੋਣਗੇ ਜੀ 725 ਦੇ। ਆਹ ਸਾਨੂੰ ਤੁਹਾਨੂੰ ਕਿਸਾਨ ਵੀਰੋ ਟਰੇ ਮਿਲ ਜੂਗੀ। ਬਹੁਤ ਵਧੀਆ ਕੁਆਲਿਟੀ ਹੈ ਬਾਈ ਜੀ, ਆਹ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਕੁਆਲਿਟੀ।
ਡਰੈਗਨ ਮੰਦਾ ਅੱਜ 45 ਰੁਪਏ ਵਿਕਿਆ
ਠੀਕ ਹੈ ਜੀ। ਡਰੈਗਨ ਫਰੂਟ 45 ਰੁਪਏ, 45 ਰੁਪਏ ਬਾਈ ਜੀ ਕਿਲੋ ਕੇ ਪੀਸ?
ਪੀਸ, ਪੀਸ, ਪੀਸ। ਹਾਂਜੀ ਹਾਂਜੀ।
ਪੀਸ ਜੀ। ਠੀਕ ਹੈ ਜੀ, ਠੀਕ ਹੈ ਜੀ,
ਆ ਕੀਮੀਆ ਖਜੂਰ ਹੈ ਇਰਾਕ ਦੀ,
ਠੀਕ ਹੈ ਜੀ। ਕੀਵੀਆਂ ਖਜੂਰ ਆ ਗਈ ਜੀ। ਇਹਦਾ ਕੀ ਰੇਟ ਹੈ ਡੱਬੀ ਜੀ?
ਇਹ 135 ਰੁਪਏ ਡੱਬੀ। ਹਾਂਜੀ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੁਆਲਿਟੀ ਬਾਊ ਲਿਆਉਂਦੇ ਆ ਤੇ ਰੇਟ ਵੀ ਬਿਲਕੁਲ ਜੈਨੂਇਨ ਮਿਲੂਗਾ ਜੀ।
ਅਨਾਰ।
ਤੇ ਅੱਗੇ ਠੀਕ ਹੈ ਜੀ, ਅਨਾਰ ਦੇਖ ਸਕਦੇ ਹੋ ਵੀ।
ਅਨਾਰ 1600 ਰੁਪਏ ਦਾ ਜੀ।
ਠੀਕ ਹੈ ਜੀ, 1600 ਦੀ ਪੇਟੀ ਹੈ ਜੀ।
ਇਹ ਨਿਕਲੂਗਾ 9.5 ਕਿਲੋ ਨਿਕਲੂਗਾ, 11 ਕਿਲੋ ਕੰਡੇ ਤੇ ਆ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਪੇਟੀ ਦੇ ਕੁਆਲਿਟੀ ਵੀ ਨੰਬਰ 1 ਹੈ ਜੀ। ਤੇ ਆਹ ਬਾਈ ਜੀ ਕਿਹੜੀ ਆ ਗਈ ਖਜੂਰ?
ਇਹ ਵੀ ਖਜੂਰੀ ਹੈ ਫਰਦ। ਇਹ 90 ਰੁਪਏ ਦਾ ਪੈਕਟ ਹੈ।
ਠੀਕ ਹੈ ਜੀ, ਠੀਕ ਹੈ ਜੀ। ਆਹ 90 ਰੁਪਏ ਦਾ ਪੈਕਟ ਮਿਲ ਜੂਗਾ ਜੀ, ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਦੇਖ ਸਕਦੇ ਹੋ।
ਆ ਪਿਆ, ਆ ਪਿਆ।
ਇਹ ਬਾਈ ਜੀ ਕਿੱਥੋਂ ਦੀ ਹੈ ਵੈਸੇ ਖਜੂਰ?
ਇਹ ਰਾਕ ਦੀ ਸਾਈਡ ਦੀ ਹੁੰਦੀ ਹੈ ਬਸ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਜੀ।
ਹਾਂ,
ਤੇ ਬਾਕੀ ਇਹਦੇ ਨਾਲ ਨਾਲ ਹੋਰ ਵੀ ਦਿਖਾਉਣੇ ਆ ਕਿਸਾਨ ਵੀਰੋ।
38 ਰੁਪਏ।
ਲਓ ਜੀ, ਇਹ 38 ਦੀ ਇੱਕ ਤੁਹਾਨੂੰ ਮਿਲ ਜੂਗੀ ਕਿਸਾਨ ਵੀਰੋ, ਇਹ ਜਿਹੜੀ ਹੈਗੀ ਹੈ, ਤੇ ਬਹੁਤ ਵਧੀਆ ਇਹ ਵੀ ਕੁਆਲਿਟੀ ਇੱਕ ਨੰਬਰ ਹੈ।
ਕਾਜੂ ਲੱਗਾ। ਇਹ ਦਿੱਲੀ ਪੈਕਿੰਗ ਦਿੱਲੀ ਕਰਦੇ ਆ ਇਹ।
ਹਾਂਜੀ, ਠੀਕ ਹੈ ਜੀ।
ਕਾਜੂ ਕੁਜੂ ਲੱਗਾ ਹੁੰਦਾ ਇਹਦੇ ਵਿੱਚ।
ਆਹ ਦੇਖ ਸਕਦੇ ਹੋ ਵੀ ਕਾਜੂ ਲੱਗਿਆ ਤੇ ਨੰਬਰ 1 ਕੁਆਲਿਟੀ ਹੈ।
ਹਾਂ,
ਆਹ ਬਾਈ ਜੀ ਕੀ ਆ ਗਿਆ?
ਸ਼ਰਦਾ 300 ਰੁਪਏ ਦਾ ਜੀ ਡੱਬਾ,
ਲਓ ਜੀ, ਆਹ ਡੱਬਾ ਜੀ ਸਾਰਾ 300 ਦਾ ਮਿਲ ਜਾਣਾ ਜੀ ਆਪਾਂ ਨੂੰ।
5 ਪੀਸ ਹੁੰਦੇ ਆ।
ਇਹ ਵੀ ਕੁਆਲਿਟੀ ਨੰਬਰ 1 ਹੈ ਜੀ।
ਹਾਂ,
ਠੀਕ ਹੈ ਜੀ।
ਇਹ ਸੀਡਲੈਸ ਖਜੂਰ ਆ,
ਆਹ ਸੀਡਲੈਸ ਖਜੂਰ ਆ ਗਿਆ ਜੀ,
85 ਰੁਪਏ ਦਾ ਪੈਕਟ, ਅੱਧਾ ਕਿਲੋ ਦਾ।
ਇਹ 85 ਦਾ ਪੈਕਟ ਹੈ ਜੀ, ਅੱਧਾ ਕਿਲੋ ਦਾ। ਮੈਂ ਨਾ ਵੀ ਸਿਰਾ ਕੁਆਲਿਟੀ ਹੈ, ਕਿਆ ਬਾਤਾਂ ਹੀ ਆ ਬਈ। ਚੀਜ਼ ਜਿਹੜੀ ਮਰਜ਼ੀ ਵੇਖ ਲਓ, ਇੱਕ ਨੰਬਰ ਕੁਆਲਿਟੀ ਮਿਲੂਗੀ।
ਇਮਲੀ
ਇਮਲੀ ਆ ਗਈ ਜੀ, ਆਹ ਵੀ ਮੈਨ ਸਿਰਾ ਜੀ, ਇਹਦਾ 90 ਰੁਪਏ ਦਾ ਪੈਕਟ ਮਿਲ ਜੂਗਾ ਜੀ ਕੋਟਕਪੂਰੇ ਸਬਜ਼ੀ ਮੰਡੀ ਦੇ ਵਿੱਚ।
90 ਰੁਪਏ ਪੈਕਟ ਪਾਈਆ ਦਾ।
ਇਹ ਪਾਈਏ ਦਾ ਪੈਕਟ ਹੈ ਤੇ ਬਿਲਕੁਲ ਨਵੀਂ ਇੱਕ ਨੰਬਰ ਹੀ ਕੁਆਲਿਟੀ ਹੈ ਜੀ। ਆਹ ਬਾਈ ਜੀ ਅਮਰੂਦ ਆ ਗਿਆ, ਆਹ ਅਮਰੂਦ ਆ ਗਿਆ ਜੀ।
ਇਹ ਅਮਰੂਦ ਹੈ ਜੀ, ਇਹ ਵਿੱਚੋਂ ਰੈੱਡ ਆ। ਇਹ 500 ਰੁਪਏ ਦਾ ਡੱਬਾ ਜੀ, 10 ਕਿਲੋ ਦਾ ਜੀ।
ਓਕੇ, ਵਿੱਚੋਂ ਰੈੱਡ ਹੈ। ਲਓ ਜੀ, ਬੰਗਲੌਰ ਦਾ ਅਮਰੂਦ ਬਾਈ ਜੀ 500 ਦਾ ਡੱਬਾ 10 ਕਿਲੋ ਦਾ ਆ ਤੁਹਾਨੂੰ ਮਿਲ ਜੂਗਾ।
ਇਹ ਬੰਗਲੌਰ ਹੁੰਦਾ, ਬੰਗਲੌਰ ਜਾਲੀ ਵਾਲਾ।
ਬਹੁਤ ਵਧੀਆ ਅਮਰੂਦ ਹੈ, ਵਿੱਚੋਂ ਲਾਲ ਨਿਕਲੂਗਾ। ਸਫਾਈ ਤੇ ਪੈਕਿੰਗ ਵੇਖੋ, ਇੱਕ ਨੰਬਰ ਪੈਕਿੰਗ ਹੈ ਜੀ। ਹੋਰ ਬਾਬੂ ਜੀ ਆਪਣਾ ਕਿਹੜੀ ਰਹਿ ਗਈ ਜੀ ਵੈਰਾਈਟੀ?
ਇਹ ਆਲੂ ਬੁਖਾਰਾ
ਲਓ ਜੀ, ਆਲੂ ਬੁਖਾਰਾ ਜਿਹੜੇ ਭਰਾ ਖਾਣ ਦੇ ਸ਼ੌਕੀਨ ਹੈ, ਇਹਦਾ ਡੱਬੇ ਦਾ ਕੀ ਰੇਟ ਹੈ?
8 ਕਿਲੋ ਇਹ ਹੈਗਾ 1000 ਰੁਪਏ ਦਾ ਜੀ।
8 ਕਿਲੋ ਦਾ ਡੱਬਾ ਜੀ 1000 ਰੁਪਏ ਦਾ ਮਿਲ ਜੂਗਾ।
ਹਾਂਜੀ
ਤੇ ਬਾਕੀ ਹੋਰ ਬਾਬੂ ਜੀ ਆਪਣੇ ਕੋਲੇ?
ਭਾਈ, ਤਰਬੂਜ ਮੰਦਾ,
ਠੀਕ ਹੈ ਜੀ, ਅੱਜ ਤਰਬੂਜ ਬਾਬੂ ਜੀ ਕਹਿੰਦੇ ਮੰਦਾ ਚੱਲ ਰਿਹਾ।
ਤਰਬੂਜ 23 ਰੁਪਏ ਕਿਲੋ।
ਲਓ ਜੀ, 23 ਰੁਪਏ ਕਿਲੋ ਕਿਸਾਨ ਵੀਰੋ ਆਪਾਂ ਨੂੰ ਤਰਬੂਜ ਮਿਲ ਜੂਗਾ kotkapura ਸਬਜ਼ੀ ਮੰਡੀ ਦੇ।
ਹਾਂ, ਰਾਣੀ 45 ਰੁਪਏ।
ਆ ਰਾਣੀ 45 ਰੁਪਈਆਂ ਦਾ ਇੱਕ ਪੀਸ ਮਿਲ ਜੂਗਾ ਜੀ।
ਹਾਂ,
ਇਹ ਵੀ ਕੁਆਲਿਟੀ ਨੰਬਰ 1 ਹੀ ਇੱਕ ਹੈ ਬਈ। ਹਾਂਜੀ,
ਉਸ ਤੋਂ ਬਾਅਦ ਡਾਬ ਹੈ,
ਇਹ ਪੈਣੇ
ਡਾਬ ਨਾਰੀਅਲ ਸਾਰਾ 450 ਦਾ, 450 ਰੁਪਏ 10 ਪੀਸ।
ਨਾਰੀਅਲ ਆ ਗਿਆ ਜੀ, ਜਿਹੜੇ ਸਾਡੇ ਇਹ ਇੱਕ ਲਿਫਾਫਾ ਜੀ 10 ਪੀਸ 450 ਦੇ ਹੈ ਜੀ।
ਹਾਂ,
ਦੇਖ ਸਕਦੇ ਹੋ ਤੁਸੀਂ, ਇਹ ਵੀ ਬਹੁਤ ਵਧੀਆ ਯਾਨੀ ਕੁਆਲਿਟੀ ਦੇ ਵਿੱਚ ਹੈ।
17 17।
ਜੇ ਕਿ ਕੋਈ ਭਰਾ ਇਹਦਾ ਜੂਸ ਪੀਣ ਦਾ ਸ਼ੌਕੀਨ ਹੈ, ਵਿੱਚ ਪਾਣੀ ਪੀਣ ਦਾ ਸ਼ੌਕੀਨ ਹੈ, ਤਾਂ ਲਿਜਾ ਸਕਦੇ ਹੋ। ਬਾਕੀ ਬਾਬੂ ਜੀ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
ਹਾਂ,
ਤੇ ਬਾਕੀ ਬਾਈ ਜੀ ਆਪਾਂ ਵੀ ਇਹੀ ਕਹਿੰਦੇ ਆ ਬਈ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ kotkapura ਸਬਜ਼ੀ ਮੰਡੀ ਦੇ ਵਿੱਚ। ਇੱਕ ਵਾਰੀ ਫੇਰ ਮਾੜਾ ਜਿਹਾ ਬੋਲੇ ਆਪਣੇ ਫਰਮ ਬਾਰੇ।
Ramdas and Sons, Suraj trading company, Ramdas and Sons.
ਠੀਕ ਹੈ ਜੀ, Ramdas and, ਠੀਕ ਹੈ ਜੀ, ਸੂਰਜ ਐਂਡ ਟਰੇਡਿੰਗ ਕੰਪਨੀ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਹਾਂ,
ਬਹੁਤ ਹੀ ਵਧੀਆ ਬਾਊ ਦੀ ਆਪਾਂ ਨੂੰ ਡੀਲਿੰਗ ਲੱਗੀ ਤੇ ਕੁਆਲਿਟੀ ਵੀ ਨੰਬਰ 1 ਲੱਗੀ। ਮੈਂ ਤਾਂ ਕਹੂੰਗਾ ਜਰੂਰ ਵਿਜ਼ਿਟ ਕਰੋ। ਠੀਕ ਹੈ ਜੀ, ਧੰਨਵਾਦ ਜੀ।
Okay, thank you.
ਲਓ ਬਈ ਕਿਸਾਨ ਵੀਰੋ, ਹੁਣ ਆਪਾਂ ਆ ਗਏ ਦੁਕਾਨ ਨੰਬਰ 31 ਗੁਰੂ ਨਾਨਕ ਫਰੂਟ ਕੰਪਨੀ ਵਾਲਿਆਂ ਦੇ। ਇੱਥੋਂ ਤੁਹਾਨੂੰ ਜਿਹੜੀ ਮਿਲੂਗੀ ਵਧੀਆ ਕੁਆਲਿਟੀ, ਕੁਆਲਿਟੀ ਨੰਬਰ 1 ਮਿਲੂਗੀ, ਜਿਵੇਂ ਆਲੂ ਹੋ ਗਿਆ, ਲਸਣ ਹੋ ਗਿਆ। ਇਹਦੇ ਨਾਲ ਨਾਲ ਬਾਈ ਜੀ ਆਪਾਂ ਨੂੰ ਆਪ ਦੱਸਣਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਠਾਕ ਜੀ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ। ਤੇ ਅੱਜ ਕਿਹੜੇ ਕਿਹੜੇ ਲੈ ਆਏ ਬਾਈ ਸਬਜ਼ੀ ਆਪਾਂ?
ਸਬਜ਼ੀ ਬਾਈ ਆਪਣੇ ਕੋਲੇ ਇਸ ਟਾਈਮ ਆਲੂ ਪਿਆ ਹੈਗਾ, ਪਿਆਜ਼ ਹੈਗਾ, ਲਸਣ ਹੈਗਾ, ਇਹ ਚੀਜ਼ਾਂ ਪਈਆਂ ਹੈਗੀਆਂ।
ਠੀਕ ਹੈ ਜੀ,
ਮੇਨ ਆਪਾਂ ਜ਼ਿਆਦਾ ਕੰਮ ਇਸੇ ਦਾ ਹੀ ਕਰਦੇ, ਆਲੂ ਪਿਆਜ਼ ਲਸਣ ਵਗੈਰਾ ਹੀ।
ਠੀਕ ਹੈ ਜੀ। ਤੇ ਆਲੂ ਬਾਰੇ ਦਿਓ ਬਾਈ ਜੀ ਜਾਣਕਾਰੀ। ਆ ਚਿੱਟਾ ਆਲੂ ਹੈ ਜੀ?
ਇਹ ਚਿੱਟਾ ਆਲੂ ਹੈ ਬਾਈ ਜੀ, ਇਹ ਨਵਾਂ ਆਲੂ ਹੈ ਚਿੱਟਾ ਜੀ।
ਤੇ ਨਵਾਂ ਆਲੂ ਹੈ ਬਾਈ? ਇਹਦਾ ਕੀ ਰੇਟ ਚੱਲ ਰਿਹਾ ਜੀ?
ਇਹ ਇਸ ਟਾਈਮ ਅੱਜ ਵਿਕਿਆ ਹੈਗਾ ਜੀ 800 ਤੋਂ ਲੈ ਕੇ 850 ਦੇ ਵਿੱਚ ਵਿੱਚ ਗੱਟਾ ਵਿਕਿਆ, 50 ਕਿਲੋ ਦਾ ਹੁੰਦਾ ਜੀ ਨਵਾਂ ਆਲੂ।
ਗੱਟਾ 50 ਕਿਲੋ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ,
ਇਹ ਇਸ ਟਾਈਮ ਅੰਮ੍ਰਿਤਸਰ ਤੇ ਜਲੰਧਰ ਸਾਈਡ ਦਾ ਆਲੂ ਜ਼ਿਆਦਾ ਚੱਲਦਾ ਪਿਆ, ਖੰਨਾ ਸਾਈਡ, ਅੰਮ੍ਰਿਤਸਰ ਤੇ ਜਲੰਧਰ, ਇਹ ਤਿੰਨ ਚਾਰ ਏਰੀਆ ਚੱਲਦੇ ਪਏ ਆ ਜੀ।
ਠੀਕ ਹੈ ਜੀ। ਉਹ ਜੀ ਉਹ ਆ ਰਿਹਾ ਇੱਥੇ ਜੀ।
ਹਾਂਜੀ, ਉਧਰੋਂ ਅਸੀਂ ਸਾਡਾ ਜਿਵੇਂ ਸੌਦਾ ਹੋ ਜਾਂਦਾ ਜਾਂ ਜਿਵੇਂ ਵਿਚਾਰਾਂ ਨਾਲ ਭਰਾ ਜਿਹੜੇ ਆਪਣੇ ਹੁੰਦੇ ਆ, ਉਹਨਾਂ ਨਾਲ ਫੋਨ ਤੇ ਮਾਲ ਮੰਗਾ ਲਈਦਾ ਤੇ ਫਿਰ ਉਹ ਕਰਕੇ ਸਾਨੂੰ ਉਹ ਡੀਲ ਵੀ ਕਰ ਲੈਂਦੇ, ਸੌਦਾ ਵੀ ਕਰ ਲੈਂਦੇ ਆ, ਜਾਂ ਕਈ ਵਾਰ ਵਿਕਰੀ ਤੇ ਵੀ ਭੇਜ ਦਿੰਦੇ ਆ ਮਾਲ ਵੀ, ਇਸ ਤਰ੍ਹਾਂ ਵਿਕਦਾ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਲਓ ਬਈ ਕਿਸਾਨ ਵੀਰੋ, ਆਹ ਆਲੂ ਚਿੱਟਾ ਆਲੂ ਆ ਗਿਆ। ਤੇ ਹੋਰ ਬਾਈ ਜੀ ਆਪਣੇ ਕੋਲੇ ਕਿਹੜਾ ਆਲੂ ਚੱਲ ਰਿਹਾ?
ਇੱਕ ਆਹ ਲਾਲ ਆਲੂ ਨਵਾਂ ਆਇਆ ਜੀ।
ਲਓ ਜੀ, ਆਹ ਲਾਲ ਆਲੂ ਆ ਗਿਆ ਬਾਈ, ਜਿਹੜੇ ਲਾਲ ਆਲੂ ਖਾਣ ਦੇ ਸ਼ੌਕੀਨ ਹੈ। ਇਹਦਾ ਬਾਬੂ ਜੀ ਕੀ ਰੇਟ ਮਿਲੂਗਾ ਆਪਾਂ ਨੂੰ?
ਇਹ ਆਪਣਾ ਜੀ ਇਸ ਟਾਈਮ ਇਹ ਲਾਲ ਦੀ ਅਰੁਣ ਕੁਆਲਿਟੀ ਆ ਜੀ।
ਅਰੁਣ, ਠੀਕ ਹੈ ਜੀ।
ਅਰੁਣ, ਹਾਂਜੀ। ਇੱਕ ਲਾਲ ਦਾ LR ਵੀ ਚੱਲ ਪਿਆ ਹੈਗਾ, ਇੱਕ ਲਾਲ ਦਾ ਨਵਾਂ ਵੀ ਚੱਲਿਆ 7008, ਉਹ 7008 ਵੀ ਜਿਹੜਾ ਹੈਗਾ ਕੁਆਲਿਟੀ ਚੱਲ ਪਈ ਹੈਗੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਅਗੇਤੀਆਂ ਫਸਲਾਂ 'ਚ ਆ ਜਾਂਦੇ ਜਿਹੜੇ ਹਾਂ 60 65 ਦਿਨਾਂ 'ਚ ਤਿਆਰ ਹੋ ਜਾਂਦੇ ਆ, 65 ਦਿਨਾਂ 'ਚ ਜੀ।
ਦਿਨ ਘੱਟ ਲੈਂਦੇ ਆ, ਛੇਤੀ ਆ ਜਾਂਦੇ। ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ, ਠੀਕ ਹੈ ਜੀ। ਇਹਦਾ ਬਾਈ ਜੀ ਕੀ ਰੇਟ ਚੱਲ ਰਿਹਾ ਲਾਲ ਆਲੂ?
ਇਹ ਇਸ ਤਰ੍ਹਾਂ ਵਿਕਿਆ ਬਾਈ ਜੀ 1300 ਤੋਂ ਲੈ ਕੇ 1400 ਤੱਕ ਦਾ ਗੱਟਾ, 13 1350 ਦਾ ਗੱਟਾ ਹੈਗਾ ਜੀ।
ਠੀਕ ਹੈ ਜੀ। ਇਹਦਾ ਫਿਰ ਉਹ ਜਾਨੀ ਖਾਣ ਚ ਸਵਾਦ ਹੋਊਗਾ।
ਇਹ ਸਵਾਦ ਹੈਗਾ ਜੀ, ਕਿਉਂਕਿ ਹਜੇ ਜ਼ਿਆਦਾ ਚਿੱਟਾ ਆ ਰਿਹਾ, ਚਿੱਟਾ ਆ ਰਿਹਾ ਜੀ।
ਓਕੇ ਓਕੇ ਓਕੇ,
ਉਸ ਤੋਂ ਬਾਅਦ ਫਿਰ ਇਹ ਨਵਾਂ ਚੱਲਿਆ ਜੀ, ਹਜੇ 2-4 ਦਿਨ ਹੀ ਹੋਏ ਇਹਨੂੰ ਆਲੂ ਚੱਲਿਆ ਨੂੰ, ਤੇ ਜਦੋਂ ਜਦੋਂ ਇਹਦੀ ਪਟਾਈ ਵੱਧ ਜੂਗੀ ਜੀ, ਫਿਰ ਇਹਦਾ ਬਰਾਬਰ ਲੈਵਲ ਬਰਾਬਰ ਆਜੂ ਰੇਟ ਉਹਨਾਂ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਜੇ ਘੱਟ ਆ ਰਿਹਾ, ਹੁਣ ਜਿਵੇਂ ਕੋਈ ਚੀਜ਼ ਘੱਟ ਹੁੰਦੀ ਆ ਜੀ, ਉਹਦਾ ਰੇਟ ਵੱਧ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਇਹ ਚੀਜ਼ ਜ਼ਿਆਦਾ ਆ ਰਹੀ ਹੈ ਮੰਡੀ, ਉਹਦਾ ਰੇਟ ਘੱਟ ਗਿਆ ਜੀ।
ਠੀਕ ਹੈ ਬਾਈ ਜੀ।
ਜਿਵੇਂ ਹੁਣ ਪੁਰਾਣੇ ਆਲੂ ਪਏ ਆ ਜੀ, ਇਹਨਾਂ ਦੀ ਕਿਸੇ ਟਾਈਮ ਪੂਰੀ ਜਵਾਨੀ ਸੀ ਜੀ, ਵੈਲਿਊ ਸੀਗੀ, ਹੁਣ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਜੀ, ਜਿਵੇਂ ਨਵਾਂ ਆਲੂ ਚੱਲ ਪਿਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਓਕੇ ਓਕੇ ਓਕੇ। ਹੁਣ ਸਾਰੇ ਜਿਹੜੇ ਆਪਣੇ ਭਰਾ ਸਬਜ਼ੀਆਂ ਦੇ ਵਿੱਚ ਘਰੇ ਵਰਤਦੇ ਉਹ ਨਵੇਂ ਆਲੂ ਲਿਆਂਦੇ?
ਇਹ ਚੀਜ਼ ਹੁਣ ਜ਼ਿਆਦਾ ਨਵਾਂ ਹੀ ਲੈਂਦੇ ਤੇ ਜੀ, ਨਵਾਂ ਪੁਰਾਣਾ ਹੁਣ ਢਿੱਲਾ ਪੈ ਜਾਂਦਾ ਜੀ, ਪੋਲਾ ਪੈ ਜਾਂਦਾ।
ਠੀਕ ਹੈ ਜੀ, ਹੋ ਜਾਂਦਾ ਜੀ, ਹੋ ਜਾਂਦਾ।
ਇਹ ਤਾਂ ਬਸ ਹੁਣ ਜਿਵੇਂ ਗੋਲ ਗੱਪੇ ਸਮੋਸਿਆਂ ਵਾਲੇ ਵਗੈਰਾ ਲੈ ਜਾਂਦੇ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ,
ਤੇ ਜੇ ਕਿਸੇ ਭਰਾ ਨੇ ਬਾਈ ਜੀ ਇਹ ਲੈਣਾ ਹੋਵੇ, ਇਹ ਵੀ ਮਿਲ ਜੂ ਆਪਣੇ ਤੋਂ? ਇਹਦਾ ਰੇਟ?
ਹਾਂ ਪਏ ਆ ਜੀ, ਬਸ ਹੁਣ ਥੋੜਾ ਦਿਨ 1-2 ਦਿਨ ਦਾ ਰਹਿ ਗਿਆ ਮਾਲੇ ਪੁਰਾਣਾ, ਜੇ ਕਿਸੇ ਨੇ ਲੈਣਾ ਵੀ ਹੈ ਤਾਂ।
ਠੀਕ ਹੈ ਜੀ। ਇਹਦਾ ਰੇਟ ਤਾਂ ਘੱਟ ਹੋਊਗਾ ਜੀ।
ਇਹਦਾ ਰੇਟ ਤਾਂ ਹਾਂਜੀ 600 ਤੋਂ 700 ਦੇ ਵਿੱਚ ਵਿੱਚ ਹੈਗਾ ਜੀ।
ਲਓ ਜੀ, ਜੇ ਕਿਸੇ ਭਰਾ ਨੇ ਚਲੋ ਪੈਸੇ ਘੱਟ ਲਾਉਣੇ ਆ ਜਾਂ ਕਈ ਵਾਰੀ ਚਲੋ ਹੋਰ ਵਿਆਹ ਸ਼ਾਦੀ ਤੇ ਵਰਤਣਾ, ਤਾਂ ਇਹ ਤੁਹਾਨੂੰ 600-700 ਦੇ ਵਿੱਚ ਗੱਟਾ ਮਿਲ ਜੂਗਾ। ਆਲੂ ਇਹ ਵੀ ਵਧੀਆ, ਬਸ ਇਹ ਥੋੜਾ ਜਿਹਾ ਵੀ ਬਾਬੂ ਜੀ ਕਹਿੰਦੇ ਵੀ ਢਿੱਲਾ ਪੈ ਜਾਂਦਾ ਕਈ ਵਾਰੀ। ਤੇ ਹੋਰ ਬਾਬੂ ਜੀ ਆਪਣੇ ਕੋਲ ਲਸਣ?
ਹਾਂਜੀ, ਹੋਰ ਪਿਆਜ਼ ਹੁੰਦਾ ਜੀ, ਪਿਆਜ਼ ਰੇਟ ਚੱਲ ਰਿਹਾ ਹੈਗਾ 40 ਤੋਂ 45 ਦੇ ਵਿੱਚ ਵਿੱਚ ਜੀ, 40-45 ਰੁਪਏ ਚੱਲ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਧਰ ਪਏ ਆ ਸਾਰੇ ਪਿਆਜ਼ ਜੀ।
ਲਓ ਜੀ, ਜਿਹੜਾ ਪਿਆਜ਼ ਗੰਢਿਆਂ ਦਾ ਰੇਟ 40 ਤੋਂ 45 ਰੁਪਏ ਚੱਲ ਰਿਹਾ ਜੀ।
ਹਾਂਜੀ ਹਾਂਜੀ, ਇਹ 40 ਰੁਪਏ ਚੱਲ ਰਿਹਾ।
ਵਧੀਆ ਗੰਢਾ ਲਾਲ।
ਹਾਂਜੀ, ਵਧੀਆ ਗਾਂਢਾ 45 ਵਿਕ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਆਹ ਲਸਣ ਆ ਗਿਆ ਜੀ।
ਆਹ ਬਾਈ ਜੀ ਲਸਣ ਮਿਲ ਜੂਗਾ ਆਪਾਂ ਨੂੰ। ਲਸਣ ਦਾ ਕੀ ਰੇਟ ਆ ਬਾਈ ਜੀ?
ਲਸਣ ਦਾ ਰੇਟ ਬਾਈ ਜੀ, ਇਹ ਲਸਣ ਦਾ ਵਿਕਿਆ 270-80 ਰੁਪਏ ਕਿਲੋ ਜੀ।
ਠੀਕ ਹੈ ਜੀ,
ਬਟ ਜਿਹੜਾ ਇਸ ਤੋਂ ਥੋੜੀ ਵਧੀਆ ਕੁਆਲਿਟੀ ਉਹ 300 ਵੀ ਵਿਕੀ ਜਾਂਦਾ ਜੀ ਮੰਡੀ 'ਚ, ਤੇ ਇਸ ਤੋਂ ਹਲਕੀ ਕੁਆਲਿਟੀ ਉਹ ਜਿਹੜੀ 200 ਤੋਂ ਲੈ ਕੇ 250 ਦੇ ਵਿੱਚ ਵਿੱਚ ਵਿਕਦਾ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਲਓ ਬਾਈ ਜੀ, ਇੱਥੋਂ ਤੁਹਾਨੂੰ ਜਿਹੜਾ ਰੇਟ ਬਿਲਕੁਲ ਜੈਨੂਇਨ ਮਿਲੂਗਾ ਤੇ ਦੱਸ ਕੇ ਮਿਲੂਗਾ, ਇਹ ਨਹੀਂਗਾ ਬਾਈ, ਹਨਾ ਬਾਈ ਜੀ?
ਹਾਂਜੀ, ਬਾਕੀ ਆਹ ਸਬਜ਼ੀਆਂ ਦੇ ਭਰਾ ਭਾਈ ਸਾਹਿਬ ਖੜੇ ਆ, ਇਹਨਾਂ ਨੂੰ ਪੁੱਛ ਲਓ ਤੁਸੀਂ, ਸਾਰਾ ਅਦਰਕ, ਮਿਰਚਾਂ, ਲਸਣ, ਟਮਾਟਰ ਸਾਰਾ ਤੁਹਾਨੂੰ ਦੱਸ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ ਜੀ,
ਪਹਿਲੀ ਵਾਰੀ ਮਿਲੇ ਆਪਾਂ, ਬਹੁਤ ਵਧੀਆ ਲੱਗਿਆ ਜੀ ਮਿਲ ਕੇ, ਧੰਨਵਾਦ ਜੀ।
ਬਾਈ ਬਹੁਤ ਵਧੀਆ, ਠੀਕ ਹੈ ਬਾਈ, thank.
ਲਓ ਵੀ ਦੋਸਤੋ, kotkapura ਸਬਜ਼ੀ ਮੰਡੀ ਦੇ ਵਿੱਚ ਅੱਜ ਛੋਲੀਆ ਆਇਆ।
ਆਪਣੇ ਬਾਈ ਦਾ ਚਾਹੀਦਾ ਕੀ ਨਾਮ ਆ?
ਛੋਲੀਏ ਬਾਰੇ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਕੀ ਹਾਲ ਆ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਇਹ ਬਾਈ ਛੋਲੀਆ ਅੱਜ ਹੀ ਆਇਆ?
ਹਾਂਜੀ, ਅੱਜ ਹੀ ਪਹਿਲੇ ਦਿਨ ਆਇਆ ਬਾਈ।
ਠੀਕ ਹੈ ਜੀ। ਤੇ ਕਿੱਥੋਂ ਦਾ ਬਾਈ ਇਹ?
ਇਹ ਐਮਪੀ ਤੋਂ ਆਉਂਦਾ ਵੀਰੇ।
ਠੀਕ ਹੈ ਬਾਈ, ਤੇ ਕਿਵੇਂ ਚੱਲ ਰਿਹਾ ਰੇਟ ਰੂਟ ਜੀ ਇਹਦਾ?
ਇਹਦਾ 40-45 ਵੀਰੇ।
ਕਿਲੋ ਜੀ?
ਹਾਂਜੀ, ਕਿਲੋ ਜੀ।
ਠੀਕ ਹੈ ਜੀ। ਲਓ ਬਾਈ ਕਿਸਾਨ ਵੀਰੋ, ਆ ਤੁਸੀਂ ਦੇਖ ਸਕਦੇ ਹੋ ਛੋਲੀਆ ਬਹੁਤ ਵਧੀਆ ਕੁਆਲਿਟੀ ਹੈ,
ਆਹ ਦਿਖਾ, ਸੌਦਾ ਬਹੁਤ ਸੋਹਣਾ ਯਾਰ, ਦਾਣਾ ਸ਼ਿੰਗਾਰ ਹੈ ਪੂਰਾ।
ਟਾਟਾ ਨਾ ਭਰਿਆ ਪਿਆ ਬਾਈ।
ਦਾਣੇ ਡਾਟਾ ਨਾਲ ਭਰਿਆ ਬਾਈ, ਬਹੁਤ ਵਧੀਆ ਵੇ।
ਪਹਿਲੇ ਦਿਨ ਆਇਆ ਬਾਈ ਅੱਜ, ਪੂਰਾ ਚੱਲੂ ਆਪਣੇ ਕੋਲੇ।
ਓਕੇ,
3 ਮਹੀਨੇ ਲਗਾਤਾਰ ਚੱਲਣਾ ਬਾਈ।
3 ਮਹੀਨੇ ਲਗਾਤਾਰ ਚੱਲਣਾ।
ਠੀਕ ਹੈ ਬਾਈ।
ਤੁਹਾਨੂੰ ਦਿਖਾਵਾਂਗੇ ਵਿਕਦਾ ਵੀ ਸਾਰਾ ਕੁਝ।
ਲਓ ਜੀ ਫਰੀਦਕੋਟ ਵਾਲਿਓ, ਆਸੇ ਪਾਸੇ ਮਾਰਕੀਟ ਵਾਲਿਓ, ਜੇ ਕਿਸੇ ਭਰਾ ਨੇ ਛੋਲੀਆ ਲੈਣਾ ਹੋਵੇ ਤਾਂ ਆ ਬਾਈਆਂ
ਨਵੇਂ ਸਾਲ ਤੋਂ ਕੰਮ ਪੂਰਾ ਸਟਾਰਟ ਹੈ।
ਉਹ ਦੁਕਾਨ ਦਿਖਾ ਦਿਓ ਬਾਈ, ਤੁਸ਼ਾਰ ਫਰੂਟ ਕੰਪਨੀ।
ਕੋਟਕਪੂਰੇ ਰਕੇਸ਼ ਆ ਤੇ ਕਿਹੜਾ ਜੀ?
22 ਨੰਬਰ, 22 ਨੰਬਰ ਹੀ ਬਈ ਆਪਣਾ, 22 ਨੰਬਰ ਤੁਸ਼ਾਰ
ਰਜੇਸ਼ ਰਕੇਸ਼।
ਛੋਲੀਆ ਸਾਰਾ ਇੱਥੇ ਆਇਆ ਕਰੂਗਾ ਫੜਾਂ ਤੇ।
ਫਰੂਟ ਕੰਪਨੀ ਵਾਲਿਆਂ ਕੋਲੋਂ ਤੁਹਾਨੂੰ ਛੋਲੀਆ ਮਿਲ ਜੂਗਾ। ਡੇਲੀ ਆ ਲਿਆ ਕਰੋਗੇ ਬਈ? ਡੇਲੀ ਮਿਲਿਆ ਕਰੂਗਾ ਬਾਈ ਜੀ kotkapura ਬੈਸਟ।
ਵਧੀਆ ਬੈਸਟ quality ਦਾ ਤਾਜ਼ਾ ਛੋਲੀ ਆ।
ਠੀਕ ਹੈ ਬਾਈ,
ਸਾਡੇ ਕੋਲੇ ਪਰ ਤਾਂ ਨਹੀਂ ਵੱਜਦਾ, ਅਸੀਂ 9 ਵਜੇ ਨੂੰ ਵਿਹਲੇ ਹੋ ਜਾਂਦੇ ਆ।
ਠੀਕ ਹੈ ਜੀ। ਤੇ ਛੋਲੀਏ ਦੇ ਨਾਲ ਨਾਲ ਬਾਈ ਜੀ ਆਪਣੇ ਕੋਲੇ ਹੋਰ ਕਿਹੜੀ ਕਿਹੜੀ ਸਬਜ਼ੀ ਆ?
ਗਾਜਰ, ਆਲੂ, ਮੂਲੀ ਆ ਪਈ ਜੀ।
ਮਾੜਾ ਜਿਹਾ ਗਾਜਰ ਦਿਖਾਇਓ ਜੀ ਬਾਈ ਜੀ।
ਆਹ ਗਾਜਰ ਬਹੁਤ ਵਧੀਆ ਬਾਈ, ਇਹ ਗੰਗਾ ਨਗਰ ਵਾਲੀ ਗਾਜਰ ਹੈ ਬਾਈ।
ਆ ਮਾੜਾ ਲਓ ਜੀ, ਗਾਜਰ ਦੇਖ ਸਕਦੇ ਹੋ, ਗੰਗਾ ਨਗਰ ਵਾਲੀ ਗਾਜਰ ਹੈ।
ਆਹ ਦੇਖੋ ਵਧੀਆ ਟੌਪੋ ਟੌਪ ਸੌਦੇ, ਪੂਰੀ ਮਿੱਠੀ ਸ਼ਹਿਦ ਹੈ ਪੂਰਾ ਜੀ।
ਗਾਜਰ ਪੂਰੀ ਮਿੱਠੀ ਹੈ ਬਾਈ? ਠੀਕ ਹੈ ਜੀ। ਤੇ ਇਹਦਾ ਬਾਈ ਜੀ ਕੀ ਚੱਲ ਰਿਹਾ ਰੇਟ ਲਿਫਾਫੇ ਦਾ?
ਇਹ 12-13 ਰੁਪਏ ਕਿਲੋ ਹੈ ਬਾਈ ਜੀ। ਹਾਂਜੀ ਹਾਂਜੀ, ਇਹ 15-16 ਕਿਲੋ ਜੀ।
12-13 ਰੁਪਏ ਕਿਲੋ। ਇਹ 10 ਕਿਲੋ ਦਾ ਜੀ ਲਿਫਾਫਾ? 15 ਕਿਲੋ ਦਾ। ਲਓ ਜੀ, kotkapura ਮੰਡੀ ਦੇ ਵਿੱਚ ਬਾਈ ਦਾ ਰੇਟ ਬਹੁਤ ਜੈਨੂਅਨ ਤੇ ਮਾਲ ਵੀ ਇੱਕ ਨੰਬਰ ਹੈ। ਹੋਰ ਬਾਈ ਜੀ ਆਪਣੇ ਕੋਲੇ ਕਿਹੜੀ ਵੈਰਾਈਟੀ ਹੈ?
ਇੱਕ ਉਹ ਕੁਆਲਿਟੀ ਵਿਖਾ ਦਿਓ ਗਾਜਰ ਦੀ।
ਠੀਕ ਹੈ, ਦਿਖਾ ਦਿਓ। ਇਹ ਬਾਈ ਕਿੱਥੋਂ ਦੀ ਗਾਜਰ?
ਇਹ ਇੱਕੋ ਚੀਜ਼ ਹੀ ਆ, ਬਸ ਇਹਦਾ ਥੋੜਾ ਰੇਟ ਘੱਟ ਹੈ।
ਓਕੇ, ਲਓ ਬਾਈ, ਜੇ ਕਈ ਵਾਰੀ ਮਾਰਕੀਟ ਦੇ ਵਿੱਚ ਰੇਟ ਕਿਸੇ ਨੇ ਘੱਟ ਵੇਚਣੀ ਹੁੰਦੀ ਹੈ ਤਾਂ ਆਹ 10 ਰੁਪਏ ਮਿਲ ਜੂਗਾ।
ਆਹ 10 ਰੁਪਏ ਕਿਲੋ ਰਹਿ ਗਈ ਅੱਜ ਬਾਈ, ਅੱਜ 10 ਹੀ ਰਹਿ ਗਈ।
ਵੈਰਾਈਟੀ ਇਹ ਵੀ ਬਹੁਤ ਵਧੀਆ, ਕੁਆਲਿਟੀ ਇਹ ਵੀ ਓਕੇ ਹੈ।
ਆਲੂ ਦਾ ਰੇਟ ਵੀ ਡਿੱਗਿਆ 50 ਰੁਪਏ ਡੇਲੀ ਡਿੱਗੀ ਜਾਂਦਾ।
ਲਓ ਜੀ, ਆਲੂ ਦਾ ਰੇਟ ਜਿਹੜਾ ਡੇਲੀ 50 ਰੁਪਏ ਗੱਟੇ ਮਗਰ ਬਾਈ, ਇਹ ਗੱਟੇ ਮਗਰ ਡਿੱਗ ਪੈਂਦਾ ਜੀ।
ਅੱਜ 800 ਰੁਪਿਆ ਰਹਿ ਗਿਆ ਜੀ। ਹਾਂਜੀ, ਗੱਟੇ ਦਾ ਜੀ। ਕੱਲ 850 ਵਿਕਿਆ, ਅੱਜ 800।
ਠੀਕ ਹੈ ਜੀ। ਲਓ ਜੀ, ਆਲੂ ਦੀ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਨਵਾਂ ਆਲੂ ਆ।
ਆ ਬਿੱਲੇ ਬਾਊ ਕੋਲ ਧੋਤਾ ਆਲੂ ਆਏ।
ਤੇ
ਬਾਊ ਕੀ ਭਾਅ ਵਿਕਿਆ ਧੋਤਾ ਆਲੂ ਚਿੱਟਾ? ਹਾਂਜੀ, 18-19 ਰੁਪਏ ਕਿਲੋ ਵਿਕਿਆ ਧੋ ਕੇ। ਧੋਤਾ ਅਲੱਗ ਆਉਂਦਾ ਵੱਖਰਾ ਜੀ।
ਠੀਕ ਹੈ ਜੀ, ਠੀਕ ਹੈ। ਧੋਤੇ ਦਾ ਗੱਟੇ ਦਾ ਕੀ ਰੇਟ ਆ ਬਾਈ?
ਉਹ ਗੱਟੇ ਦਾ 50 ਕਿਲੋ ਹੁੰਦਾ, ਮਤਲਬ ਤੋਲ ਕੇ ਮਿਲਦਾ ਉਹ।
ਹਾਂ ਠੀਕ ਹੈ ਵੀ, ਆ ਵੀ ਤੋਲ ਕੇ ਬਾਈ।
ਜਿਹੜਾ ਇਹ ਉੱਕਾ ਬੁੱਕਾ ਜੀ, ਇਹ ਵੀ 50 ਕਿਲੋ ਹੀ ਹੁੰਦਾ। ਇਹ 850 ਤੋਂ ਲੈ ਕੇ 800 ਵਿਕਿਆ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਧੋਤੇ ਦਾ ਤੇ ਆ ਇਹਦਾ ਕਿੰਨਾ ਰੇਟ ਦਾ ਫਰਕ ਹੈ ਜੀ?
ਧੋਤਾ ਘੱਟ ਮਹਿੰਗਾ ਪਊ?
ਨਾ, ਧੋਤਾ ਮਹਿੰਗਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੂਲੀ ਵੀ ਆਪਣੀ ਹੈ ਬਈ?
ਮੂਲੀ ਵੀ ਆਪਣੀ ਵੀਰੇ।
ਮੂਲੀ ਦਾ ਕਿਵੇਂ ਚੱਲ ਰਿਹਾ ਜੀ?
ਮੂਲੀ ਦਾ ਬਾਜ਼ਾਰ ਡਾਊਨ ਹੈ ਵੀਰੇ, 4-5 ਰੁਪਏ ਕਿਲੋ ਵਿਕੀ।
ਲਓ ਜੀ, ਮੂਲੀ ਜਿਹੜੀ ਆ ਰੇਟ ਮਾਰਕੀਟ 'ਚ ਬਾਈ ਕਹਿੰਦੇ ਬਹੁਤ ਘਟ ਗਿਆ। ਕਿੰਨਾ ਰਹਿ ਗਿਆ ਬਈ ਕਿਲੋ ਦਾ?
4-5 ਰੁਪਏ ਕਿਲੋ ਬਾਈ।
4-5 ਰੁਪਏ ਕਿਲੋ ਦਾ ਰੇਟ ਹੈ ਤੇ ਕੁਆਲਿਟੀ ਬਾਈਆਂ ਕੋਲ ਇੱਕ ਨੰਬਰ ਮਿਲ ਜੂਗੀ। ਜੇ ਕਿਸੇ ਫਰੀਦਕੋਟ ਕਪੂਰੇ ਦੇ ਨਾਲ ਮਾਰਕੀਟ ਲੱਗਦੀ, ਜਿਵੇਂ ਫਰੀਦਕੋਟ ਹੋ ਗਈ, ਸਾਦਕ ਹੋ ਗਈ, ਤਾਂ ਤੁਸੀਂ ਕੋਈ ਵੀ ਸਬਜ਼ੀ ਲੈਣੀ ਹੋਵੇ ਬਾਈਆਂ ਕੋਲੋਂ ਨੰਬਰ 1 ਕੁਆਲਿਟੀ ਮਿਲੂਗੀ।
ਉਹ ਦਿਖਾ ਦੇ। 9501156067 ਮਨ ਸੰਧਵਾਂ ਉਹ ਲਿਖ।
9501156067 ਬਾਈ ਦਾ ਨੰਬਰ ਹੈ। ਰੇਟ ਵੀ ਜੈਨੂਇਨ ਮਿਲੂਗਾ ਤੇ ਕੁਆਲਿਟੀ ਵੀ ਨੰਬਰ 1 ਮਿਲੂਗੀ।
ਇਹ ਟੋਟਾ ਟੋਟੇ ਦਾ ਪੜਦੇ ਵੇ, ਉਹ ਨਿਕਲਦਾ ਟੋਟਾ ਥੱਲੋਂ।
ਤੇ ਹੋਰ ਬਾਈ ਜੀ ਕੁਛ ਕਹਿਣਾ ਚਾਹੁੰਦੇ ਹੋ?
ਨਾ ਨਾ, ਮਿਹਰਬਾਨੀ ਕੁਛ।
ਠੀਕ ਹੈ ਜੀ, ਓਕੇ।